ਜਹਾਜ਼ ਇਸ ਵੇਲੇ ਬੱਤੀ ਹਜ਼ਾਰ ਫੁੱਟ ਦੀ ਉਚਾਈ ਤੇ ਉੱਡ ਰਿਹਾ ਤੇ ਨੌਂ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਬਹੁਤ ਤੇਜ਼ੀ ਨਾਲ ਜਾ ਰਿਹਾ ਤੇ ਢਾਈ ਸੌ ਤੋਂ ਵੱਧ ਸਵਾਰੀ ਹੈ ਜਿਹੜੀ ਉਹ ਇਸ ਜਹਾਜ਼ ਦੇ ਵਿੱਚ ਸਵਾਰ ਆ। ਸਾਰੇ ਹੀ ਭੈਣਾਂ ਵੀਰ ਅੱਜ ਕੱਲ੍ਹ ਕਿਸੇ ਨਾ ਕਿਸੇ ਸਫ਼ਰ ਦੇ ਉੱਤੇ ਜਹਾਜ਼ ਦੇ ਵਿੱਚ ਬਹਿੰਦੇ ਆ, ਪਰ ਨਾ ਕਈ ਗੱਲਾਂ ਨੋਟ ਕਰਨ ਵਾਲੀਆਂ ਕਿ ਅਸੀਂ ਇੱਕ ਭਰੋਸੇ ਦੇ ਸਿਰ ਦੇ ਉੱਤੇ ਸਾਰੀ ਜ਼ਿੰਦਗੀ ਕੱਢਦੇ ਹਾਂ। ਵੈਸੇ ਤਾਂ ਇਸ ਧਰਤੀ ਦੇ ਉੱਤੇ ਜਾਂ ਹਵਾ ਦੇ ਵਿੱਚ ਰਹਿਣ ਵਾਲੇ ਕੋਈ ਵੀ ਬੰਦਾ, ਮੈਂ ਸੋਚਦਾ ਹੁੰਦਾ ਵੀ ਬੰਦਾ ਸਿਰਫ ਭਰੋਸੇ ਦੇ ਸਿਰ ਤੇ ਹੀ ਆ। ਅਸੀਂ ਬੱਸ ਦੇ ਵਿੱਚ ਸਵਾਰ ਹੁੰਦੇ ਹਾਂ, ਉਹਦੇ 'ਚ ਬਵੰਜਾ ਸੀਟਾਂ ਹੁੰਦੀਆਂ, ਇੱਕ ਡਰਾਈਵਰ ਦੇ ਭਰੋਸੇ ਤੇ ਹੁੰਦੇ ਆ ਤੇ ਡਰਾਈਵਰ ਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੁੰਦਾ ਵੀ ਇਹ ਕਿੰਨੀ ਕੁ ਮੁਹਾਰਤ ਵਾਲਾ, ਕਿੰਨਾ ਕੁ ਇਮਾਨਦਾਰ ਆ, ਕਿਵੇਂ ਆ। ਉਵੇਂ ਹੀ ਜਿਵੇਂ ਆਪਾਂ ਕਿਸੇ ਢਾਬੇ ਤੇ ਜਾਂਦੇ ਹਾਂ, ਢਾਬੇ ਤੇ ਜਾ ਕੇ ਆਪਾਂ ਕੋਈ ਚੀਜ਼ ਆਰਡਰ ਕਰਦੇ ਹਾਂ, ਉਹ ਆਪਾਂ ਨੂੰ ਦੇ ਦਿੰਦੇ ਆ। ਉਹਨੇ ਕਿਵੇਂ ਬਣਾਈ ਆ, ਸਹੀ ਬਣਾਈ ਆ, ਗਲਤ ਬਣਾਈ ਆ, ਕੋਈ ਚੀਜ਼ ਤਾਂ ਨਹੀਂ ਵਿੱਚ ਮਿਲਾਈ, ਇੱਕ ਭਰੋਸਾ। ਆਪਾਂ ਜ਼ਿੰਦਗੀ ਦੇ ਵਿੱਚ ਕਿਤੇ ਵੀ ਜਾਂਦੇ, ਕਿਤੇ ਵਿਆਹ ਤੇ ਜਾਂਦੇ ਹਾਂ, ਉਸ ਵਿਆਹ ਦੇ ਵਿੱਚ ਸ਼ਾਮਲ ਹੁੰਦੇ ਹਾਂ, ਉੱਥੇ ਵੀ ਸਿਰਫ ਭਰੋਸੇ ਦੇ ਉੱਤੇ ਜ਼ਿੰਦਗੀ ਚੱਲਦੀ ਆ। ਕਿਤੇ ਵੀ ਤੁਸੀਂ ਚਲੇ ਜਾਓ, ਇੱਕ ਭਰੋਸੇ ਦੇ ਸਿਰ ਤੇ ਆ। ਇਹ ਜਿਹੜਾ ਪਾਇਲਟ ਆ ਇਸ ਵੇਲੇ ਜਹਾਜ਼ ਦੇ ਵਿੱਚ, ਸਾਨੂੰ ਨਹੀਂ ਪਤਾ ਵੀ ਇਹਦਾ ਨਾਂ ਕੀ ਆ, ਇਹਦਾ ਗਰਾਂ ਕੀ ਆ, ਇਹ ਕਿੱਥੋਂ ਆ। ਉਹਦੇ ਭਰੋਸੇ ਦੇ ਉੱਤੇ ਢਾਈ ਸੌ ਦੇ ਕਰੀਬ ਸਵਾਰੀਆਂ ਬੈਠੀਆਂ ਤੇ ਜ਼ਿੰਦਗੀ ਦੇ ਵਿੱਚ ਭਰੋਸਾ ਕਰਨਾ ਹੀ ਪੈਂਦਾ। ਜੇਕਰ ਆਪਾਂ ਆਪਦੀਆਂ ਲੋੜਾਂ ਮੁਤਾਬਕ ਅਣਜਾਣ ਬੰਦਿਆਂ ਦੇ ਉੱਤੇ ਭਰੋਸਾ ਕਰਦੇ ਹਾਂ ਤੇ ਚਾਹੁੰਦਿਆਂ ਨਾ ਚਾਹੁੰਦਿਆਂ ਬਹੁਤੀ ਵਾਰ ਆਪਣਿਆਂ ਦੇ ਉੱਤੇ ਵੀ ਭਰੋਸਾ ਕਰਨਾ ਹੀ ਚਾਹੀਦਾ ਤੇ ਕਰਨਾ ਵੀ ਪੈਂਦਾ। ਪਰ ਇਹ ਭਰੋਸਾ ਤੋੜਨ ਵਾਲਾ ਬੰਦਾ ਗਲਤ ਹੋ ਸਕਦਾ, ਤੁਸੀਂ ਗਲਤ ਨਹੀਂ ਹੋ ਸਕਦੇ। ਤੁਸੀਂ ਆਪ ਭਰੋਸਾ ਨਾ ਤੋੜੋ, ਕਿਉਂਕਿ ਇਹ ਜ਼ਰੂਰੀ ਨਹੀਂ ਕਿ ਜੇਕਰ ਇੱਕ ਵਾਰ ਤੁਹਾਡਾ ਕੌੜਾ ਤਜਰਬਾ ਹੋਇਆ, ਤੁਹਾਡਾ ਭਰੋਸਾ ਕਿਸੇ ਨੇ ਤੜਕਾ ਦਿੱਤਾ ਤੇ ਜ਼ਿੰਦਗੀ ਦੇ ਵਿੱਚ ਹਰ ਵਾਰ ਤੁਹਾਡੇ ਨਾਲ ਉਵੇਂ ਹੀ ਹੋਊਗਾ। ਮੈਂ ਅੱਜ ਇੱਕ ਹੋਰ ਗੱਲ ਨੋਟ ਕੀਤੀ। ਅਸੀਂ ਜਦੋਂ ਦਿੱਲੀੋਂ ਚੱਲੇ ਤੇ ਮਲੇਸ਼ੀਆ ਪਹੁੰਚੇ, ਸਾਡੀ ਫਲਾਈਟ ਇੱਕ ਘੰਟਾ ਲੇਟ ਸੀ। ਜਦੋਂ ਅਸੀਂ ਮਲੇਸ਼ੀਆ ਤੋਂ ਮਨੀਲਾ ਵੱਲ ਆਉਣਾ ਤੇ ਅਗਲੀ ਫਲਾਈਟ ਨਿਕਲ ਗਈ ਤੇ ਚਾਰ ਘੰਟੇ ਬਾਅਦ ਸਾਨੂੰ ਅਗਲੀ ਫਲਾਈਟ ਮਿਲੀ ਹੈ। ਇਹ ਫਲਾਈਟ ਦੇ ਵਿੱਚ ਅਸੀਂ ਚਾਰ ਘੰਟੇ ਬਾਅਦ ਬੈਠੇ ਹਾਂ ਕਿਉਂਕਿ ਪਹਿਲੀ ਨਿਕਲ ਗਈ। ਮਤਲਬ ਇਹ ਹੈ ਕਿ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਇੱਕ ਮੌਕਾ ਕਿਸੇ ਵੀ ਕਾਰਨ ਗਵਾ ਬਹਿੰਦੇ ਆ ਤਾਂ ਅਗਲੇ ਮੌਕੇ ਵੀ ਤੁਹਾਡੇ ਹੱਥ ਦੇ ਵਿੱਚੋਂ ਖਿਸਕਦੇ ਲੱਗਦੇ ਆ, ਕਿਉਂਕਿ ਇੱਕ ਵਾਰ ਤੁਸੀਂ ਮੌਕਾ ਕਿਸੇ ਕਾਰਨ ਕਰਕੇ ਜਾਣੇ ਜਾਂ ਅਣਜਾਣੇ ਦੇ ਵਿੱਚ, ਚਾਹੁੰਦਿਆਂ ਜਾਂ ਨਾ ਚਾਹੁੰਦਿਆਂ ਜਾਂ ਹਾਲਾਤ ਦੇ ਕਾਰਨ ਛੁੱਟ ਗਿਆ, ਤੇ ਇਹ ਜ਼ਰੂਰੀ ਨਹੀਂ ਕਿ ਅਗਲੀ ਥਾਂ ਵਾਲਾ ਮੌਕਾ ਤੁਹਾਡੀ ਉਡੀਕ ਕਰੀ ਜਾਂਦਾ ਹੋਵੇ, ਉਹ ਮੌਕਾ ਵੀ ਤੁਹਾਡੇ ਹੱਥ ਦੇ ਵਿੱਚੋਂ ਨਿਕਲ ਗਿਆ। ਤੇ ਇੱਕ ਹੋਰ ਗੱਲ ਇਹਦੇ ਵਿੱਚੋਂ ਨਿਕਲਦੀ ਆ ਵੀ ਜਿੰਨੇ ਮਰਜ਼ੀ ਤੁਸੀਂ ਉੱਚੇ ਉੱਡ ਲਓ, ਜਿੰਨੀ ਮਰਜ਼ੀ ਤੁਸੀਂ ਕਾਮਯਾਬੀ ਹਾਸਲ ਕਰ ਲਓ, ਜਿੰਨਾ ਮਰਜ਼ੀ ਤੁਸੀਂ ਅਸਮਾਨ ਨੂੰ ਛੂਹ ਲਓ, ਇੱਕ ਨਾ ਇੱਕ ਦਿਨ ਆਉਣਾ ਤੁਸੀਂ ਧਰਤੀ ਤੇ ਹੀ ਆ। ਇਹ ਬੱਤੀ ਸੌ ਫੁੱਟ ਦੀ ਉਚਾਈ ਦੇ ਉੱਤੇ ਜਿਹੜਾ ਜਹਾਜ਼ ਉੱਡ ਰਿਹਾ ਇਸ ਵੇਲੇ, ਤੇ ਧਰਤੀ ਨਹੀਂ ਦਿਸਦੀ ਥੱਲੇ, ਇਹ ਖੰਭ ਦਿਸਦਾ ਤੇ ਥੱਲੇ ਨੀਲਾਪਣ ਤੇ ਥੱਲੇ ਜਿਹੜੇ ਰੂੰ ਦੇ ਪਹਾੜਾਂ ਵਰਗਾ ਜਿਹੜਾ ਇਹ ਕਹਿ ਲਈਏ ਵੀ ਆਕਾਸ਼ ਦਿਸਦਾ। ਇਹ ਮਤਲਬ ਤੁਸੀਂ ਜਿੰਨਾ ਮਰਜ਼ੀ ਉੱਚਾ ਉੱਡ ਲਓ, ਆਉਣਾ ਤੁਸੀਂ ਧਰਤੀ ਦੇ ਉੱਤੇ ਹੀ ਆ। ਇਸ ਕਰਕੇ ਇਹ ਮਨੁੱਖ ਦੇ ਲਈ ਵੀ ਇੱਕ ਪ੍ਰੇਰਨਾ ਵੀ ਤੁਸੀਂ ਜਿੰਨੀ ਮਰਜ਼ੀ ਕਾਮਯਾਬੀ ਹਾਸਲ ਕਰ ਲਓ, ਜੋ ਮਰਜ਼ੀ ਬਣੇ ਫਿਰੋ, ਤੁਸੀਂ ਫੰਨੇ ਖਾਂ ਬਣ ਜਾਓ, ਪਰ ਇੱਕ ਨਾ ਇੱਕ ਦਿਨ ਪਹੁੰਚਣਾ ਤੁਸੀਂ ਧਰਤੀ ਦੇ ਉੱਤੇ ਹੀ ਆ। ਇਸ ਕਰਕੇ ਮਨੁੱਖ ਨੂੰ ਜ਼ਮੀਨ ਨਾਲ ਜੁੜੇ ਰਹਿਣਾ ਚਾਹੀਦਾ। ਜਿਹੜੇ ਲੋਕ ਜ਼ਮੀਨ ਨਾਲੋਂ ਟੁੱਟ ਗਏ, ਜਿਹੜੇ ਲੋਕਾਂ ਨੇ ਵੀ ਜ਼ਮੀਨ ਨੂੰ ਇਹ ਗੱਲ ਕਹੀ ਕਿ ਹੁਣ ਮੈਨੂੰ ਲੋੜ ਨਹੀਂ ਇਹਦੀ, ਹੁਣ ਮੈਂ ਬਹੁਤ ਸਿਖਰ ਦੇ ਉੱਤੇ ਪਹੁੰਚ ਗਿਆ, ਉਹ ਖਤਮ ਹੋ ਗਏ। ਤੁਸੀਂ ਦੇਖੋ ਵੀ ਜਹਾਜ਼ ਜਦੋਂ ਉੱਚਾ ਉੱਡਦਾ, ਉਹਨੂੰ ਧਰਤੀ ਦੇ ਨਾਲ ਆਪਣਾ ਕਨੈਕਸ਼ਨ, ਆਪਣਾ ਰਾਬਤਾ ਰੱਖਣਾ ਪੈਂਦਾ। ਜੇ ਜਹਾਜ਼ ਤੀਹ ਸਕਿੰਟ ਦੇ ਲਈ ਵੀ ਧਰਤੀ ਨਾਲੋਂ ਰਾਬਤੇ ਦੇ ਵਿੱਚ ਟੁੱਟ ਜੇ ਤੇ ਫਿਰ ਉਹ ਕ੍ਰੈਸ਼ ਹੋ ਜਾਂਦਾ। ਪਤਾ ਨਹੀਂ ਲੱਗਦਾ ਉਹ ਪਹਾੜੀ 'ਚ ਵੱਜ ਗਿਆ, ਪਤਾ ਨਹੀਂ ਲੱਗਦਾ ਉਹ ਸਮੁੰਦਰ ਦੇ ਵਿੱਚ ਡਿੱਗ ਪਿਆ। ਫਿਰ ਉਹਦਾ ਬਲੈਕ ਬਾਕਸ ਲੱਭਣ ਦੀ ਕੋਸ਼ਿਸ਼ ਹੁੰਦੀ ਆ। ਤੇ ਜਿਹੜਾ ਮਨੁੱਖ ਜ਼ਮੀਨ ਨਾਲੋਂ ਟੁੱਟ ਜਾਂਦਾ ਤੇ ਉਹ ਲੱਭਦਾ ਨਹੀਂ, ਉਹਦਾ ਬਲੈਕ ਬਾਕਸ ਵੀ ਨਹੀਂ ਲੱਭਦਾ, ਕਿਉਂਕਿ ਸਾਡੇ ਤਾਂ ਯਾਦਗਾਰੀ ਹੈ ਜਿਹੜੀ, ਯਾਦਾਂ ਜਿਹੜੀਆਂ ਜਾਂ ਕਹਿ ਦਈਏ ਮੈਮਰੀ ਜਿਹੜੀ, ਬਲੈਕ ਬਾਕਸ ਤਾਂ ਹੈ ਹੀ ਨਹੀਂ ਸਾਡੇ, ਜਦੋਂ ਮਨੁੱਖ ਖਤਮ ਹੀ ਹੋ ਗਿਆ। ਇਸ ਕਰਕੇ ਹਰ ਥਾਂ ਤੋਂ ਕਈ ਕੁਝ ਸਿੱਖਣਾ ਚਾਹੀਦਾ। ਇੱਕ ਹੋਰ ਗੱਲ ਆ, ਹਰ ਬੰਦਾ ਸਿੱਖਿਆ ਦਿੰਦਾ, ਤਜਰਬੇਕਾਰ ਬੰਦਾ ਸਿੱਖਿਆ ਦਿੰਦਾ, ਅਸੀਂ ਅਮਲ ਕਰਨਾ ਨਹੀਂ ਕਰਨਾ ਉਹਦੀ ਮਰਜ਼ੀ ਆ। ਜਦੋਂ ਜਹਾਜ਼ ਉੱਡਣ ਲੱਗਦਾ, ਵਿੱਚ ਜਿਹੜੇ ਏਅਰ ਹੋਸਟਸ ਮੁੰਡੇ ਹੋਣ ਜਾਂ ਕੁੜੀਆਂ, ਉਹ ਤੁਹਾਨੂੰ ਇਸ ਤਰੀਕੇ ਨਾਲ ਦੱਸਦੇ ਆ ਵੀ ਜੇਕਰ ਸੰਕਟ ਆ ਜੇ ਤਾਂ ਦੁਆਰ ਆ ਜਿਹੜੇ ਐਮਰਜੈਂਸੀ ਡੋਰ ਇੱਧਰਲੇ ਪਾਸੇ ਨੂੰ ਆ, ਉੱਪਰਲੇ ਪਾਸਿਓਂ ਤੁਸੀਂ ਇੱਕ ਖਿੱਚ ਲਿਓ ਮਾਸਕ, ਤੁਸੀਂ ਆਕਸੀਜਨ ਮੂੰਹ ਦੇ ਉੱਤੇ ਲਾ ਲਿਓ, ਫਿਰ ਤੁਹਾਡੇ ਇੱਥੇ ਉੱਡਣ ਜਿਹੜੇ ਹੁੰਦੇ ਆ ਪੈਰਾਸ਼ੂਟ ਤੁਹਾਡੇ ਥੱਲੇ ਹੁੰਦਾ। ਪਰ ਜਦੋਂ ਕਦੇ ਹਾਦਸਾਗ੍ਰਸਤ ਹੁੰਦਾ ਜਹਾਜ਼, ਬਚਦੇ ਉਹ ਵੀ ਨਹੀਂ, ਪਰ ਕਿਉਂਕਿ ਉਹਨਾਂ ਦਾ ਤਜਰਬਾ ਤੇ ਇਹ ਉਹਨਾਂ ਦਾ ਫਰਜ਼ ਆ, ਉਹ ਤੁਹਾਨੂੰ ਦੱਸਦੇ ਆ। ਪਤਾ ਉਹਨਾਂ ਨੂੰ ਵੀ ਆ ਕਿ ਇੱਕ ਵਾਰੀ ਸਮਝਾਇਆ ਸਾਨੂੰ ਸਮਝ ਨਹੀਂ ਆਉਣੀ, ਤੇ ਪਤਾ ਉਹਨਾਂ ਨੂੰ ਵੀ ਆ ਕਿ ਇਉਂ ਬਚਣ ਦੇ ਚਾਂਸ ਬਹੁਤ ਘੱਟ ਹੁੰਦੇ ਆ, ਪਰ ਇਹ ਉਹਨਾਂ ਦਾ ਫਰਜ਼ ਆ। ਅਮਲ ਕਰਨਾ ਨਾ ਕਰਨਾ, ਸਿੱਖਣਾ ਨਾ ਸਿੱਖਣਾ, ਇਹ ਸਾਡੀ ਆਪਣੀ ਮਰਜ਼ੀ ਆ। ਇੱਕ ਵਾਰੀ ਵਾਤਾਵਰਨ ਫਿਰ ਦਿਖਾ ਦਿਓ। ਮੇਰਾ ਨਾ ਚਿੱਤ ਕਰਦਾ ਵੀ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਨੀਲੀ ਛੱਤ ਵਾਲਾ ਆਪੇ ਸਾਰਾ ਕੁਝ ਕਰੂ। ਅਸੀਂ ਤਾਂ ਭਾਰਤ ਦੇ ਲੋਕਾਂ ਨੇ ਛੱਤ ਨੀਲੀ ਛੱਡੀ ਨਹੀਂ। ਅਸੀਂ ਤਾਂ ਰੱਬ ਦਾ ਨਾਂ ਲੈਣ ਵੇਲੇ ਜਾਂ ਸਹੁੰ ਖਾਣ ਵੇਲੇ ਕਹਿੰਦੇ ਆ, ਜਾਂ ਕਹਿੰਦੇ ਵੀ ਭਾਈ ਆਕਾਸ਼ ਆ ਉੱਤੇ ਆ, ਨੀਲੀ ਛੱਤ ਵਾਲਾ ਆਪੇ ਕਿਰਪਾ ਕਰੂ। ਕਰਦਾ ਤਾਂ ਕਿਰਪਾ ਚਲੋ ਹੈ, ਪਰ ਗੱਲ ਵੀ ਆਪਾਂ ਛੱਤ ਨੀਲੀ ਛੱਡੀ ਆ। ਆਹ ਦੇਖੋ ਜੀ, ਇਹਨਾਂ ਥਾਵਾਂ ਦੇ ਉੱਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਸਾਡੇ ਵਾਂਗੂ ਭਾਰਤੀਆਂ ਵਾਂਗੂ ਧਰਮ ਦਾ ਜਨੂੰਨ ਨਹੀਂ ਸਿਰ ਨੂੰ ਚੜ੍ਹਿਆ, ਪਰ ਛੱਤ ਫੇਰ ਵੀ ਨੀਲੀ ਆ। ਆਪਾਂ ਕਹਿੰਦੇ ਛੱਤ ਨੀਲੀ ਆ ਉੱਪਰ, ਇਹ ਨੀਲੀ ਛੱਤ ਤੋਂ ਉੱਤੇ ਜਹਾਜ਼ ਜਾ ਰਿਹਾ, ਇਹ ਵਿਗਿਆਨ ਦੀ ਕਿਰਪਾ। ਤੇ ਜਿਹੜੀ ਅਸੀਂ ਜ਼ਿੰਦਗੀ ਜਿਉਂਦੇ ਹਾਂ ਉਹ ਸ਼ਰਧਾ ਦੀ ਕਿਰਪਾ, ਉਹ ਆਸਥਾ ਦੀ ਕਿਰਪਾ। ਸੋ ਹਰ ਗੱਲ ਦੇ ਵਿੱਚ ਬਹੁਤ ਕੁਝ ਆ। ਆ ਮੈਨੂੰ ਸੱਚੀ ਮੁੱਚੀ ਇਉਂ ਲੱਗਦਾ ਵੀ ਜਿਵੇਂ ਨਾ ਨਰਮੇ ਤੇ ਕਪਾਹ ਦੇ ਢੇਰ ਲੱਗੇ ਆ ਕਿਸੇ ਮੰਡੀ ਦੇ ਵਿੱਚ, ਵੀ ਇੱਥੇ ਕਿਸਾਨਾਂ ਦੀ ਮੰਡੀ ਦੇ ਵਿੱਚ ਫਸਲ ਵਿਕਣ ਆਈ ਆ, ਨਰਮਾ ਕਪਾਹ ਵਿਕਣ ਆਈ ਆ, ਤੇ ਉਹ ਇਸ ਵੇਲੇ ਇੱਥੇ ਬੈਠੇ ਆ। ਤੇ ਇਉਂ ਲੱਗਦਾ ਵੀ ਭਾਈ ਕਿਸਾਨ ਇੱਥੇ ਇਸ ਗੱਲ ਦੀ ਉਡੀਕ ਦੇ ਵਿੱਚ ਹੋਣਗੇ ਵੀ ਮੇਰਾ ਨਰਮਾ ਜਿਹੜਾ ਉਹ ਕਦੋਂ ਉੱਥੇ ਕੀ ਭਾਅ ਵਿਕਦਾ।
ਤੇ ਇਹ ਦੇਖੋ ਬੱਦਲ ਉੱਡ ਰਹੇ ਆ ਤੇ ਤਰਖੰਬੀਆਂ ਜਿਹੀਆਂ ਬਣੀਆਂ ਪਈਆਂ। ਮੈਨੂੰ ਲੱਗਦਾ ਵੀ ਸੱਚੀ ਮੁੱਚੀ ਜਿਹੜੀ ਨਾ ਸਤਰੰਗੀ ਦੁਨੀਆ, ਸਤਰੰਗੀ ਆਕਾਸ਼ ਆ, ਮਨੁੱਖ ਨੇ ਤਰੱਕੀ ਬਹੁਤ ਕਰ ਲਈ ਆ, ਪਰ ਜਿਵੇਂ ਗੁਰੂ ਸਾਹਿਬ ਨੇ ਲਿਖਿਆ, ਲੱਖ ਆਕਾਸਾਂ ਆਕਾਸ ਪਤਾਲਾਂ ਪਤਾਲ, ਕਿੰਨੀ ਵੱਡੀ ਗੱਲ ਉਹਨਾਂ ਨੇ ਕਹੀ ਆ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਮਣ ਜ਼ੋਰ। ਕਿੰਨੀ ਮਹਾਨ ਗੱਲ ਕਹੀ ਆ। ਸੋ ਆ ਜਹਾਜ਼ ਆਪਣੀ ਤਾਕਤ ਦੇ ਨਾਲ, ਇੰਜਣ ਆਪਣੀ ਤਾਕਤ ਦੇ ਨਾਲ ਢਾਈ ਸੌ ਬੰਦਿਆਂ ਨੂੰ ਤੇ ਢਾਈ ਸੌ ਬੰਦਿਆਂ ਦਾ ਸਮਾਨ ਆ ਜਿਹੜਾ ਉਹ ਆਪਣੀ ਕੁੱਖ ਦੇ ਵਿੱਚ ਲੁਕੋ ਕੇ ਜਾਂਦਾ। ਤੇ ਕਿੰਨੀ ਵੱਡੀ ਤਾਕਤ ਹੈ ਇਹਦੇ ਵਿੱਚ, ਬਣਾਇਆ ਮਨੁੱਖ ਨੇ ਹੀ ਆ। ਤੇ ਪੰਛੀ ਨੂੰ ਦੇਖ ਕੇ ਇਹਦੀ ਖੋਜ ਕੀਤੀ ਗਈ ਸੀ ਵੀ ਪੰਛੀ ਜੇਕਰ ਉੱਡ ਸਕਦਾ ਤਾਂ ਜਹਾਜ਼ ਕਿਉਂ ਨਹੀਂ। ਵੈਸੇ ਬੈਠੇ ਬੈਠੇ ਮਨ ਦੇ ਵਿੱਚ ਵਲਵਲੇ ਆਏ ਵੀ ਯਾਰ ਦੁਨੀਆਦਾਰੀ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ, ਸਿੱਖਣ ਲਈ ਕੀ, ਕੀ ਕੁਝ ਮਿਲਦਾ। ਇੱਥੇ ਬਹੁਤ ਸਾਰੇ ਭੈਣਾਂ ਵੀਰ ਜਿਹੜੇ ਉਹ ਵੈਜ ਵੀ ਆ, ਕਈਆਂ ਨੇ ਆਖਿਆ ਜੀ ਨੌਨ ਵੈਜ ਆ। ਉਹ ਪਹਿਲਾਂ ਚਲੋ ਵਿੱਚ ਦਰਜ ਹੁੰਦਾ ਜਾਂ ਬੰਦਾ ਕਹਿ ਦਿੰਦਾ। ਹਰ ਬੰਦੇ ਦੇ ਖਾਣ ਦੇ, ਹਰ ਬੰਦੇ ਦੇ ਪੀਣ ਦੇ ਆਪੋ ਆਪਣੇ ਅਭਿਆਸ, ਆਪੋ ਆਪਣੇ ਤਜਰਬੇ, ਆਪੋ ਆਪਣੀ ਇੱਛਾ। ਪਰ ਸਾਡੇ ਕੁਝ ਕੁ ਲੋਕ, ਸਾਰੇ ਤਾਂ ਚਲੋ ਇੱਕ ਪਾਸੇ ਨਹੀਂ ਹੁੰਦੇ, ਪਰ ਸਾਡੇ ਕੁਝ ਕੁ ਲੋਕ ਧਰਮ ਪਿੱਛੇ, ਖਾਣ ਪਿੱਛੇ, ਪੀਣ ਪਿੱਛੇ, ਰਹਿਣ ਪਿੱਛੇ, ਧਾਰਮਿਕ ਥਾਂ ਪਿੱਛੇ ਲੜੀ ਜਾਂਦੇ ਆ, ਜੁੰਡੇ ਪੱਟੀ ਜਾਂਦੇ ਆ। ਤੇ ਇੱਕ ਗੱਲ ਪੰਜਾਬੀਆਂ ਦੀ ਆ, ਆਹ ਦੇਖੋ ਜਿਵੇਂ ਜਦੋਂ ਅਸੀਂ ਮਲੇਸ਼ੀਆ ਤੱਕ ਪਹੁੰਚੇ ਉਦੋਂ ਤੱਕ ਜਹਾਜ਼ ਦੇ ਵਿੱਚ ਅਹ, ਦਰਜਨਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਸੀ ਤੇ ਦਰਜਨਾਂ ਦੀ ਗਿਣਤੀ ਦੇ ਵਿੱਚ ਪੱਗਾਂ ਵਾਲੇ ਵੀ ਸੀ। ਆਹ ਤੁਸੀਂ ਦੇਖ ਲਓ, ਇਹਨਾਂ ਦੇ ਵਿੱਚ ਹੁਣ ਕੋਈ ਪੱਗਾਂ ਵਾਲਾ ਨਹੀਂ ਦਿਸਦਾ, ਕੋਈ ਵਿਰਲਾ ਟਾਵਾਂ ਹੋਊਗਾ, ਦੋ ਤਿੰਨ ਪੱਗਾਂ ਵਾਲੇ ਵੀਰ ਜਿਹੜੇ ਸਤਿਕਾਰਯੋਗ ਆਪਣੇ ਪੰਜਾਬੀ ਆ। ਮਤਲਬ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਜਿਵੇਂ ਤੁਸੀਂ ਅੱਗੇ ਤੋਂ ਅੱਗੇ ਜਾਈ ਜਾਂਦੇ ਆ ਤੇ ਤੁਹਾਨੂੰ ਇੱਕ ਸੱਭਿਆਚਾਰ ਵਾਲੇ, ਇੱਕ ਧਰਮ ਵਾਲੇ, ਇੱਕ ਬੋਲੀ ਵਾਲੇ, ਇੱਕੋ ਕਿਰਦਾਰ ਵਾਲੇ ਲੋਕ ਨਹੀਂ ਮਿਲਦੇ। ਇਹੀ ਦੁਨੀਆ ਦੀ ਫੁਲਵਾੜੀ ਆ, ਇਹੀ ਦੁਨੀਆ ਦੇ ਰੰਗ ਆ। ਤੇ ਮੈਂ ਉਸ ਦਿਨ ਬੜਾ ਹੈਰਾਨ ਹੋਇਆ ਸੀ ਪਿਛਲੇ ਦਿਨੀ ਨਾ ਬਿਹਾਰ ਦੇ ਵਿੱਚ, ਪਟਨਾ ਦੇ ਵਿੱਚ, ਤੇ ਉੱਥੇ ਅਟਲ ਬਿਹਾਰੀ ਵਾਜਪਾਈ ਦੀ ਯਾਦ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਤੇ ਉੱਥੇ ਇੱਕ ਦੇਵੀ ਨਾਂ ਦੀ ਭਜਨ ਗਾਇਕਾ ਦੇਵੀ, ਤੇ ਉਹਨੇ ਇੱਕ ਉੱਥੇ ਸ਼ਬਦ ਗਾਇਆ ਸੀ, ਭਜਨ ਗਾਇਆ ਸੀ ਉਹਨੇ। ਉਹ ਸੀਗਾ ਉਹਦੇ ਵਿੱਚ ਈਸ਼ਵਰ ਅੱਲਾ ਤੇਰੋ ਨਾਂ, ਰਘੂਪਤੀ ਰਾਘਵ ਰਾਜਾ ਰਾਮ। ਉਹਦੇ ਵਿੱਚ ਇੱਕ ਸਤਰ ਆਉਂਦੀ ਆ, ਈਸ਼ਵਰ ਅੱਲਾ ਤੇਰੋ ਨਾਮ। ਤੇ ਜਦੋਂ ਉਹਨੇ ਇਹ ਗੱਲ ਕਹੀ ਤੇ ਲੋਕਾਂ ਨੇ ਰੌਲਾ ਪਾ ਲਿਆ ਕਈਆਂ ਦੇ ਪੰਡਾਲ ਦੇ ਵਿੱਚ। ਉਹ ਕਹਿੰਦੀ ਗੱਲ ਕੀ? ਕਹਿੰਦੇ ਤੂੰ ਅੱਲਾ ਦਾ ਨਾਂ ਕਿਵੇਂ ਲਿਆ? ਉਹ ਕਹਿੰਦੀ ਜੀ ਮੈਂ ਗਲਤ ਕੀ ਕੀਤਾ? ਕਹਿੰਦੇ ਮਾਫੀ ਮੰਗ। ਉਹਨੂੰ ਮੰਚ ਤੇ ਮਾਫੀ ਮੰਗਣੀ ਪਈ। ਫਿਰ ਉਸ ਤੋਂ ਬਾਅਦ ਵੀ ਰੌਲਾ ਨਹੀਂ ਹਟਿਆ, ਕਹਿੰਦੇ ਨਾ ਅਸੀਂ ਪ੍ਰੋਗਰਾਮ ਨਹੀਂ ਚੱਲਣ ਦੇਣਾ। ਫਿਰ ਉਹਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਮਾਈਕ ਤੋਂ, ਫਿਰ ਪ੍ਰੋਗਰਾਮ ਅੱਗੇ ਚੱਲਣ ਦਿੱਤਾ। ਸ਼ੁਕਰ ਆ ਦੁਨੀਆ ਦੇ ਹਰ ਹਿੱਸੇ ਦੇ ਵਿੱਚ ਧਰਮ ਸਿਰ ਨੂੰ ਨਹੀਂ ਚੜਿਆ।
ਸ਼ੁਕਰ ਹੈ ਲੋਕ ਹਰ ਥਾਂ ਦੇ ਉੱਤੇ ਧਰਮ ਪਿੱਛੇ ਸਿਰ ਨਹੀਂ ਪਾੜਦੇ। ਭਾਰਤ ਬਹੁਤ ਵੱਡਾ ਲੋਕਤੰਤਰਿਕ ਦੇਸ਼ ਆ। ਅਸੀਂ ਹਿੰਦੂ ਧਰਮ ਦਾ ਵੀ ਸਤਿਕਾਰ ਕਰਦੇ, ਮੁਸਲਿਮ ਧਰਮ ਦਾ ਵੀ, ਜੈਨੀ, ਈਸਾਈ, ਬੋਧੀ, ਸਿੱਖ ਧਰਮ ਦਾ, ਸਭ ਦਾ ਸਤਿਕਾਰ ਕਰਨਾ ਵੀ ਚਾਹੀਦਾ। ਧਰਮ ਕੋਈ ਵੀ ਤੁਹਾਨੂੰ ਲੜਨਾ ਤੇ ਕੱਟੜਤਾ ਨਹੀਂ ਸਿਖਾਉਂਦਾ। ਪਰ ਜਿਹੜੇ ਫੀਲੇ ਆ, ਹਰ ਧਰਮ ਦੇ ਵਿੱਚ ਜਿਹੜੇ ਪੂਰੇ ਫੀਲੇ ਆ, ਉਹ ਸਮਝਦੇ ਵੀ ਟਟੀਰੀ ਕਹਿੰਦੀ ਹੁੰਦੀ ਕਿ ਮੇਰੀਆਂ ਲੱਤਾਂ ਦੇ ਉੱਤੇ ਅਸਮਾਨ ਖੜਾ, ਉਹ ਸੋਚਦੇ ਵੀ ਧਰਮ ਸਾਡੀਆਂ ਲੱਤਾਂ ਦੇ ਉੱਤੇ ਖੜਾ, ਜੇ ਅਸੀਂ ਨਾ ਹੋਈਏ ਤਾਂ ਕੁਝ ਨਹੀਂ ਹੋਣਾ। ਪਰ ਚੰਗੀ ਗੱਲ ਆ ਵੀ ਭਾਈ ਇਸ ਅਸਮਾਨ ਦੇ ਵਿੱਚ ਧਰਮ ਦੀ ਰਾਜਨੀਤੀ ਕਰਨ ਵਾਲੇ ਲੋਕ ਨਹੀਂ। ਇਸ ਥਾਂ ਦੇ ਉੱਤੇ ਇੰਨਾ ਉੱਚਾ ਤਾਂ ਕੋਈ ਪੰਛੀ ਵੀ ਨਹੀਂ ਉੱਡ ਰਿਹਾ ਵੀ ਜਿਹੜਾ ਧਰਮ ਦੀ ਰਾਜਨੀਤੀ ਕਰ ਜੇ। ਪਰ ਦੁਨੀਆ ਬਹੁਤ ਰੰਗੀ ਸੱਚੀ ਮੁੱਚੀ। ਉਹ ਹੁਣ ਧਰਤੀ ਥੋੜ੍ਹੀ ਥੋੜ੍ਹੀ ਥੱਲੇ ਦਿਸ ਰਹੀ ਆ। ਆਹ ਲਓ ਜੀ, ਧਰਤੀ ਦਾ ਟੋਟਾ ਜਿਹੜਾ ਤੁਹਾਨੂੰ ਆਹ ਲਓ ਜੀ ਦਿਸਣਾ ਸ਼ੁਰੂ ਹੋ ਗਿਆ ਤੇ ਜਹਾਜ਼ ਹੁਣ ਲੈਂਡ ਕਰੂਗਾ ਜੀ ਥੋੜ੍ਹੀ ਕੁ ਦੇਰ ਬਾਅਦ। ਮੇਰਾ ਖਿਆਲ ਆ ਵੀ ਅਸੀਂ ਅੱਠ ਦਸ ਮਿੰਟ ਦੇ ਵਿੱਚ ਤੇ ਲੈਂਡ ਕਰ ਜਾਂਗੇ। ਬਸ ਇਹ ਕੁਝ ਕੁ ਖਿਆਲ ਸੀ ਤੇ ਇਹ ਅਸਮਾਨ ਦਾ ਨੀਲਾਪਣ ਜਿਉਂਦਾ ਰਵੇ, ਬਰਕਰਾਰ ਰਵੇ। ਮਨੁੱਖ ਦੇ ਅੰਦਰ ਜੇਕਰ ਧਰਮ ਹੈ ਤਾਂ ਉਹ ਫਲਸੇ ਦੇ ਫਲਸਫੇ ਦੇ ਮੁਤਾਬਕ ਚੱਲਦਾ ਰਵੇ ਤੇ ਬੰਦਾ ਬੰਦੇ ਦੇ ਉੱਤੇ ਭਰੋਸਾ ਕਰਦਾ ਰਵੇ ਤੇ ਤਜਰਬੇਕਾਰ ਬੰਦੇ ਦੇ ਤਜਰਬੇ ਤੋਂ ਕੁਝ ਨਾ ਕੁਝ ਸਿੱਖਦਾ ਰਵੇ। ਬਸ ਇਹਦੇ ਕਰਕੇ ਆਹ ਛੋਟਾ ਜਿਹਾ ਉਪਰਾਲਾ ਕੀਤਾ, ਵੀਡੀਓ ਬਣਾਈ ਆ। ਤੇ ਬਾਕੀ ਉੱਚੋ ਜਿੰਨਾ ਮਰਜ਼ੀ ਉੱਡੋ, ਜਿੰਨਾ ਮਰਜ਼ੀ ਉੱਚਾ ਉੱਡੋ, ਜ਼ਮੀਨ ਨਾਲ ਜੁੜੇ ਰਹੋ, ਧਰਤੀ ਨਾਲ ਜੁੜੇ ਰਹੋ। ਕਾਮਯਾਬੀ ਮਿਲਦੀ ਜ਼ਰੂਰ ਆ, ਸੱਚੀ ਮੁੱਚੀ ਮਿਲਦੀ ਹੈ। ਆ ਜਿਹੜੇ ਇੱਥੇ ਏਅਰ ਹੋਸਟਸ ਦੇ ਜਿਹੜੇ ਵੀ ਇਹਦੇ ਵਿੱਚ ਡਾਕਟਰ ਵੀ ਇਹਦੇ ਵਿੱਚ ਇੰਜੀਨੀਅਰ ਵੀ ਹੋਣਗੇ ਸਵਾਰੀਆਂ ਦੇ ਵਿੱਚ, ਇਹਨਾਂ ਨੂੰ ਸਾਰਾ ਕੁਝ ਸੌਖੇ ਨਹੀਂ ਮਿਲਿਆ ਹੋਣਾ, ਇਹਨਾਂ ਨੂੰ ਬਹੁਤ ਔਖੀਆਂ ਘਾਲਣਾਵਾਂ ਘਾਲੀਆਂ ਹੋਣੀਆਂ। ਜਦੋਂ ਅਸੀਂ ਕਾਮਯਾਬ ਹੋ ਜਾਂਦੇ ਸਭ ਨੂੰ ਦਿਸਦਾ, ਪਰ ਜਦੋਂ ਅਸੀਂ ਸੰਘਰਸ਼ ਕਰ ਰਹੇ ਹੁੰਦੇ ਹਾਂ ਉਦੋਂ ਸਿਰਫ ਸਾਡੇ ਟੱਬਰ ਦੇ ਜੀਆਂ ਨੂੰ ਜਾਂ ਸਾਨੂੰ ਇਕੱਲਿਆਂ ਨੂੰ ਪਤਾ ਹੁੰਦਾ। ਕਾਮਯਾਬੀ ਜ਼ਰੂਰ ਮਿਲਣੀ ਚਾਹੀਦੀ ਹੈ, ਪਰ ਮਸਲੇ ਨੂੰ ਸਮਝਣਾ ਚਾਹੀਦਾ, ਹਕੀਕਤ ਨੂੰ ਜਾਣਨਾ ਚਾਹੀਦਾ। ਮਿਹਰਬਾਨੀ।